ਹਲਕਾ ਨਿਹਾਲ ਸਿੰਘ ਵਾਲਾ ਦੇ ਪਿੰਡ ਦੀਨਾ ਸਾਹਿਬ ਦੇ ਵਿੱਚ ਅੱਜ ਸਥਿਤੀ ਉਸ ਸਮੇਂ ਕਾਫੀ ਤਣਾਅਪੂਰਨ ਹੋ ਗਈ, ਜਦੋਂ ਨੇੜਲੇ ਪਿੰਡਾਂ ਤੋਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਆਈਆਂ ਸੰਗਤਾਂ ਨੇ ਇਤਿਹਾਸਕ ਗੁਰਦੁਆਰਾ ਦਸਵੀਂ ਪਾਤਸ਼ਾਹੀ ਸ੍ਰੀ ਜ਼ਫਰਨਾਮਾ ਲੋਹਗੜ੍ਹ ਸਾਹਿਬ ਵਿਖੇ ਇਕੱਠੇ ਹੋ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ ਮੈਨੇਜਰ ਦੇ ਦਫ਼ਤਰ ਦੇ ਅੱਗੇ ਧਰਨਾ ਲਗਾ ਦਿੱਤਾ। ਇਕੱਤਰ ਹੋਈਆਂ ਸੰਗਤਾਂ ਦਾ ਕਹਿਣਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਥੇ ਚਾਲੀ ਸਾਲਾਂ ਤੋਂ ਕਾਰ ਸੇਵਾ ਦੇ ਚੱਲ ਰਹੇ ਲੰਗਰ ਨੂੰ ਧੱਕੇ ਨਾਲ ਬੰਦ ਕਰਨਾ ਚਾਹੁੰਦੀ ਹੈ, ਜੋ ਕਿ ਸੰਗਤਾਂ ਨੂੰ ਉੱਕਾ ਹੀ ਪ੍ਰਵਾਨ ਨਹੀਂ। ਉਧਰ ਦੂਜੇ ਪਾਸੇ ਗੁਰਦੁਆਰਾ ਸਾਹਿਬ ਦੇ ਮੈਨੇਜਰ ਮਹਿੰਦਰ ਸਿੰਘ ਚੌਹਾਨਕੇ ਤੇ ਸਮੁੱਚੇ ਸਟਾਫ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਅੰਮ੍ਰਿਤਸਰ ਤੋਂ ਆਈ ਇੱਕ ਚਿੱਠੀ ਦਾ ਹਵਾਲਾ ਦੇ ਕੇ ਪੱਲਾ ਝਾੜ ਲਿਆ ਹੈ।
ਸਾਡੇ ਬਾਬਾ ਜੀ ਦਾ ਲੰਗਰ ਛਕਾਉਂਦੇ ਆ, ਅਸੀਂ ਨਹੀਂ ਚੱਕਣ ਦੇਣਾ ਲੰਗਰ। ਅਸੀਂ ਤਾਂ ਬਾਬਾ ਜੀ ਦੇ ਲੰਗਰ ਦੇ ਬਚਾਏ ਵੀ ਆ। ਸਾਰਾ ਲੰਗਰ ਬਾਬਾ ਜੀ ਦਾਨ ਪੁੰਨ ਕਰਦੇ ਆ, ਨਾ ਇਹ ਸਾਥੋਂ ਕਰਾਉਂਦੇ ਆ।
ਇਹ ਜਿਹੜੇ ਕਮੇਟੀ ਵਾਲੇ ਬਾਬਾ ਜੀ ਦਾ ਬਾਬਾ ਜੀ ਦਾ ਜਿਹੜਾ ਲੰਗਰ ਛਕਾਉਂਦੇ ਆ ਕਮੇਟੀ ਵਾਲੇ ਗੋਲਕ ਚੋਰ, ਅਸੀਂ ਆਪ ਖੁਦ ਕਹਿੰਦੇ ਆ। ਬਾਬਾ ਜੀ ਨੇ ਕੋਈ ਘਰੇ ਨਹੀਂ ਰਹਿਣਾ, ਕੋਈ ਕੋਠੀ ਨਹੀਂ ਪਾਉਣੀ, ਕੋਈ ਬੱਚੇ ਨਹੀਂ ਪਾਲਣੇ ਆਪਦੇ, ਆਪਦਾ ਘਰ-ਬਾਰ ਛੱਡਿਆ, ਉਹ ਦੇਸ਼ ਸੇਵਾ ਕਰਦੇ ਆ। ਉਹ ਕੋਈ ਆਪਦੇ ਘਰੇ ਨਹੀਂ ਲੈ ਕੇ ਜਾਂਦੇ। ਇਹਨਾਂ ਨੇ ਆਪਦੇ ਬੱਬਰ ਭਰਨੇ, ਆਪਦੇ ਘਰ ਭਰਨੇ ਆ। ਇਹਨਾਂ ਨੇ ਇਹਨਾਂ ਨੇ ਕਿਸੇ ਨੂੰ ਕੋਈ ਨਹੀਂ ਕਰਨਾ। ਇੱਥੇ ਕਿੰਨਾ ਚੜਾਵਾ ਚੜਦਾ, ਤਿੰਨ ਸੌ ਕਿੱਲਾ ਪੈਲੀ ਦਾ ਚਾਰ ਚਾਰ ਲੱਖ ਰੁਪਈਆ ਗੱਲੇ ਦਾ ਨਿਕਲਦਾ। ਇਹ ਕਿੱਥੇ ਲਾਉਂਦੇ ਆ, ਇਹ ਦੱਸੋ। ਅੰਮ੍ਰਿਤਸਰ ਵਾਲੇ ਵੀ ਦਸ ਮਤ ਸੌਂਦ ਲੈ ਕੇ ਜਾਂਦੇ ਆ, ਇਹ ਕਿੱਥੇ ਲਾਉਂਦੇ ਆ? ਇੰਨੀ ਪੈਸਾ ਕਿੱਥੇ ਜਾਂਦਾਗਾ, ਇਹ ਸਾਨੂੰ ਵੀ ਪਤਾ ਹੋਣਾ ਚਾਹੀਦਾ ਵੀ ਸਾਡੇ ਗੁਰਦੁਆਰੇ ਦਾ ਕਿੱਥੇ ਪੈਸਾ ਜਾਂਦਾ, ਸਾਡਾ ਕੀ ਬਣਾਇਆ। ਸਾਰਾ ਕੁਝ ਬਾਬਾ ਜੀ ਨੇ ਬਣਾਇਆ, ਕਮਰੇ ਬਣਾ ਕੇ ਦਿੱਤੇ ਉਹਨੂੰ ਬਾਬਾ ਜੀ ਨੇ ਬਣਾ ਕੇ ਦਿੱਤੇ ਆ। ਜੋ ਗੁਰਦੁਆਰਾ ਜੋ ਕੰਮ ਕਰਦਾ ਬਾਬਾ ਜੀ ਕਰਦੇ ਆ। ਇਹਨਾਂ ਨੇ ਕੀ ਕਰਿਆਗਾ? ਪ੍ਰਸ਼ਾਦਾ ਹੀ ਬਾਬਾ ਜੀ ਦਾ ਛਕਦਾ, ਪਰ ਜਿੱਦੇ ਦਾ ਮੈਨੇਜਰ ਸਾਹਿਬ ਆਇਆ ਇਹ ਪ੍ਰਸ਼ਾਦਾ ਇਹਨੇ ਛਕਾਉਣੋਂ ਹਟਾਤਾ। ਸਾਰੇ ਮੁਲਾਜ਼ਮ ਕਹਿ ਦੇਣ ਸਹੁੰ ਖਾ ਕੇ ਵੀ ਅਸੀਂ ਪ੍ਰਸ਼ਾਦਾ ਨਹੀਂ ਬਾਬਾ ਜੀ ਦੇ ਛਕਦੇ। ਇਹਨਾਂ ਦੇ ਕੀ ਬਣਾਉਂਦਾ, ਕਿਹਨੂੰ ਖਵਾਉਂਦੇ ਆ ਇਹ? ਇਹ ਕੀ ਕਰਦੇ, ਕਿੱਥੇ ਲੈ ਕੇ ਜਾਂਦੇ ਆ? ਇਹ ਸਾਡੇ ਪਿੰਡ ਵਾਲੇ ਇਹਨਾਂ ਦਾ ਹਿਸਾਬ ਕਿਤਾਬ ਮੰਗਦੇ ਆ, ਪਰ ਇਹ ਕਿਸੇ ਨੂੰ ਕੋਈ ਹਿਸਾਬ ਕਿਤਾਬ ਨਹੀਂ ਦਿੰਦੇ।
ਖਾਲਸਾ, ਵਾਹਿਗੁਰੂ ਜੀ ਫਤਿਹ। ਬੇਨਤੀ ਹੈ ਜੀ, ਇਹ ਸੰਗਤ ਇਕੱਠੀ ਹੋਈ ਆ, ਜਿਹੜਾ ਇੱਥੇ ਮਤਲਬ ਕਾਰ ਸੇਵਾ ਵਾਲੇ ਬਾਬਿਆਂ ਦਾ ਮਤਲਬ ਲੰਗਰ ਚੱਲ ਰਿਹਾ, ਕਾਰ ਸੇਵਾ ਵਾਲੇ ਬਾਬਿਆਂ ਦੀ ਸੇਵਾ ਚੱਲ ਰਹੀ ਆ, ਸ਼੍ਰੋਮਣੀ ਕਮੇਟੀ ਵਾਲੇ ਇਹ ਮਤਲਬ ਇੱਥੋਂ ਲੰਗਰ ਛਕਾ ਰਹੇ ਆ। ਉਸ ਦੇ ਰੋਸ ਵਜੋਂ ਸਾਰਾ ਪਿੰਡ ਇੱਥੇ ਇਕੱਠਾ ਹੋਇਆ।
ਕੀ ਕਾਰਨ ਹੈ?
ਕਾਰਨ ਕੀ ਹੈ ਜੀ, ਜਦੋਂ ਵੀ ਕੋਈ ਵੀ ਸੰਗਰਾਂਦ ਹੈ ਜਾਂ ਮੱਸਿਆ ਜਾਂ ਕੋਈ ਹੋਰ ਹੈ, ਮਤਲਬ ਇਤਿਹਾਸਕ ਦਿਨ ਹੁੰਦਾ, ਦਿਹਾੜਾ ਹੁੰਦਾ, ਜਾਂ ਕੋਈ ਬਾਹਰੋਂ ਸੰਗਤ ਆਉਂਦੀ ਹੈ ਇੱਥੇ ਸੌ, ਦੋ ਸੌ, ਚਾਰ ਸੌ ਬੰਦਾ ਮਤਲਬ ਸੰਗਤ ਆਉਂਦੀ ਆ ਪ੍ਰਸ਼ਾਦਾ ਛਕਣ ਦੀ ਖਾਤਰ ਜਾਂ ਚਾਹ ਪੀਣ ਦੀ ਖਾਤਰ, ਸ਼੍ਰੋਮਣੀ ਕਮੇਟੀ ਦੇ ਲੰਗਰ ਦੇ ਵਿੱਚ ਕੋਈ ਪ੍ਰਬੰਧ ਨਹੀਂ। ਉਹ ਸਾਰੀ ਸੰਗਤ ਕਾਰ ਸੇਵਾ ਵਾਲੇ ਬਾਬਿਆਂ ਦੇ ਮਤਲਬ ਪ੍ਰਸ਼ਾਦਾ ਛਕਦੀ ਆ, ਉੱਥੋਂ ਚਾਹ ਪਾਣੀ ਪੀਤੀ ਹੈ, ਪੀਂਦੀ ਹੈ। ਹੁਣ ਜਿਹੜੇ ਮੌਜੂਦਾ ਮਤਲਬ ਸ਼੍ਰੋਮਣੀ ਕਮੇਟੀ ਮੈਂਬਰ ਵੀ ਆ ਇੱਥੇ, ਆਪਣਾ ਸੌਰੀ ਸੇਵਾਦਾਰ ਹੈ, ਮੁਲਾਜ਼ਮ ਹੈ, ਉਹਨਾਂ ਦੇ ਵਿੱਚੋਂ ਵੀ ਅੱਧੇ ਤੋਂ ਵੱਧ ਮੁਲਾਜ਼ਮ ਹੈ ਜਿਹੜੇ ਰੋਜ਼ਾਨਾ ਉਹ ਕਾਰ ਸੇਵਾ ਵਾਲੇ ਬਾਬਿਆਂ ਦੇ ਲੰਗਰ ਚੋਂ ਪ੍ਰਸ਼ਾਦਾ ਛਕਦੇ ਆ।
ਇਸ ਤੋਂ ਪਹਿਲਾਂ ਤੁਸੀਂ
ਹਾਂਜੀ, ਅਸੀਂ ਇੱਥੇ
ਇਸ ਤੋਂ ਪਹਿਲਾਂ ਤੁਸੀਂ ਕੋਈ ਉੱਚ ਅਧਿਕਾਰੀਆਂ ਜਾਂ ਸ਼੍ਰੋਮਣੀ ਕਮੇਟੀ ਨੂੰ ਕੋਈ ਸ਼ਿਕਾਇਤ ਕੀਤੀ ਹੈ ਜਾਂ ਮਿਲੇ ਹੋ?
ਨਹੀਂ, ਅਸੀਂ ਮਤਲਬ ਬੇਨਤੀ ਕੀਤੀ ਸੀਗੀ ਪਹਿਲਾਂ ਵੀ ਵੀ ਇਹ ਮਤਲਬ ਪੱਚੀ ਤੀਹ ਸਾਲ ਤੋਂ ਇੱਥੇ ਕਾਰ ਸੇਵਾ ਚੱਲੀ ਆ ਰਹੀ ਆ। ਕਾਰ ਸੇਵਾ ਦੀ ਬਦੌਲਤੀ ਜਿਹੜਾ ਗੁਰਦੁਆਰਾ ਸਾਹਿਬ ਦੀ ਨੁਹਾਰ ਬਦਲੀ ਆ, ਇਹ ਕਾਰ ਸੇਵਾ ਵਾਲਿਆਂ ਬਾਬਿਆਂ ਦੀ ਬਦੌਲਤੀ ਮਤਲਬ ਬਦਲੀ ਗਈ ਆ। ਹੁਣ ਵੀ ਚਾਰ ਚੁਫੇਰੇ ਚਾਰ ਦੀਵਾਰੀ ਦਾ ਕੰਮ ਚੱਲ ਰਿਹਾ ਸੀਗਾ। ਜਿਹੜਾ ਇਦੋਂ ਪਹਿਲਾਂ ਮੈਨੇਜਰ ਸੀ, ਮੈਨੇਜਰ ਸਾਹਿਬ ਸੀ, ਉਹ ਕਾਰ ਸੇਵਾ ਵਾਲੇ ਬਾਬਿਆਂ ਨੂੰ ਪ੍ਰੈਸ ਕਰ ਰਿਹਾ ਸੀਗਾ ਵੀ ਤੁਸੀਂ ਪਿੰਡ ਦੀ ਸੰਗਤ ਦੇ ਟਰੈਕਟਰ ਟਰਾਲੀਆਂ ਲਾ ਕੇ ਭਰਤ ਪਾਓ। ਹਾਲਾਂਕਿ ਉਤੋਂ ਸ਼੍ਰੋਮਣੀ ਕਮੇਟੀ ਵੱਲੋਂ ਪੈਸੇ ਕੁਛ ਭਰਤੀ ਖਾਤਰ ਆਏ ਸੀ। ਕਾਰ ਸੇਵਾ ਵਾਲੇ ਬਾਬਿਆਂ ਨੇ ਕਿਹਾ ਵੀ ਜਿਹੜੇ ਪੈਸੇ ਤੁਹਾਡੇ ਕੋਲੇ ਆਏ ਆ ਤੁਸੀਂ ਲਾਓ, ਬਾਕੀ ਅਸੀਂ ਸੰਗਤ ਦੇ ਸਹਿਯੋਗ ਨਾਲ।
ਹੁਣ ਤੁਸੀਂ ਮੈਨੇਜਰ ਸਾਹਿਬ ਨੂੰ ਮਿਲੇ ਆ?
ਨਹੀਂ ਜੀ, ਮੈਨੇਜਰ ਸਾਹਿਬ ਇੱਥੇ ਆਉਂਦਾ ਹੀ ਨਹੀਂ ਜੀ।
ਹੂੰ।
ਅੱਜ ਵੀ ਉਹਨੂੰ ਬਾਰ-ਬਾਰ ਬੇਨਤੀ ਕਰਨ ਦੇ ਬਾਵਜੂਦ ਵੀ ਮੈਨੇਜਰ ਸਾਹਿਬ ਇੱਥੇ ਪਹੁੰਚੇ ਨਹੀਂ।
ਇਸ ਤੋਂ ਬਾਅਦ ਹੁਣ ਤੁਸੀਂ ਕੀ ਮੰਗ ਹੈ ਤੁਹਾਡੀ ਤੇ ਕੀ ਅੱਗੇ ਤੁਸੀਂ ਸੰਘਰਸ਼ ਕਰੋਗੇ?
ਸਾਡੀ ਮੰਗ ਸਾਰੇ ਪਿੰਡ ਦੀ ਸਮੁੱਚੇ ਦੀ ਇਹ ਮੰਗ ਹੈ ਜੀ ਵੀ ਜਿਹੜਾ ਇਹ ਮਤਲਬ ਇੱਥੇ ਲੰਗਰ ਹੈ, ਕਾਰ ਸੇਵਾ ਵਾਲੇ ਬਾਬਿਆਂ ਦੀ ਕਾਰ ਸੇਵਾ ਇੱਥੇ ਨਿਰੰਤਰ ਚੱਲਣੀ ਚਾਹੀਦੀ ਹੈ, ਲੰਗਰ ਉਹਨਾਂ ਦਾ ਇੱਥੇ ਚੱਲਣਾ ਚਾਹੀਦਾ, ਲੰਗਰ ਇੱਥੇ ਰਹਿਣਾ ਚਾਹੀਦਾ।
ਜੇ ਲੰਗਰ ਨੂੰ ਹਟਾਇਆ ਜਾਂਦਾ ਤਾਂ ਤੁਸੀਂ ਪਿੰਡ ਵੱਲੋਂ ਅੱਗੇ ਕੀ ਤੁਹਾਡਾ ਹੈਗਾ ਕਾਰਵਾਈ?
ਪੂਰੀ ਵਿਰੋਧਤਾ ਸਾਡੀ।
ਸਾਡਾ ਸਾਰੇ ਪਿੰਡ ਦੀ ਜੀ ਵਿਰੋਧਤਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਾਡੇ ਪਿੰਡ ਦੇ ਸਾਰੇ ਸਮੁੱਚੀ ਸਾਧ ਸੰਗਤ ਦੀ ਵਿਚਾਰ ਹੈ ਵੀ ਇੱਕ ਤਾਂ ਕੱਲ੍ਹ ਨੂੰ ਇੱਥੇ ਜੇ ਕੋਈ ਗਮੀ ਜਾਂ ਸ਼ਾਦੀ ਦਾ ਮਤਲਬ ਇੱਥੇ ਇਕੱਠ ਹੁੰਦਾ, ਉਹ ਸਾਡੇ ਪਿੰਡ ਦੇ ਮਤਲਬ ਇਹ ਮਤਲਬ ਸਾਰੀ ਸੰਗਤ ਕਹਿੰਦੀ ਹੈ ਵੀ ਅਸੀਂ ਪਿੰਡ ਦੇ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਨਾ ਮਰਗ ਦਾ ਭੋਗ ਪਾਵਾਂਗੇ, ਨਾ ਕੋਈ ਖੁਸ਼ੀ ਦਾ ਮਤਲਬ ਪ੍ਰੋਗਰਾਮ ਇੱਥੇ ਰੱਖਾਂਗੇ।
ਛੱਪੜ ਭਰ ਕੇ ਉੱਥੇ ਪਾਵਾਂਗੇ।
ਅਸੀਂ ਮਤਲਬ ਆਪ ਦੀ ਸੈਪਰੇਟ ਜਗ੍ਹਾ ਬਣਾ ਕੇ ਉੱਥੇ ਮਤਲਬ ਯਾਨੀ ਗਮੀ ਸ਼ਾਦੀ ਦਾ ਪ੍ਰੋਗਰਾਮ ਅਸੀਂ ਉੱਥੇ ਕਰਿਆ ਕਰਾਂਗੇ।
ਤੁਸੀਂ ਇਹ ਮਾਮਲਾ ਸਾਰਾ ਹੁਣ ਸ਼੍ਰੋਮਣੀ ਕਮੇਟੀ ਦੇ ਧਿਆਨ 'ਚ ਲਿਆਓਗੇ ਜਾਂ ਮਿਲੋਗੇ ਕਿਸੇ ਮੈਂਬਰ ਨੂੰ ਜਾਂ?
ਨਹੀਂ, ਅਸੀਂ ਜੀ ਕੋਸ਼ਿਸ਼ ਵੀ ਕਰਾਂਗੇ, ਅੱਗੇ ਵੀ ਸਾਡੀ ਵੈਸੇ ਸੁਣੀ ਨਹੀਂ ਗਈ, ਹੁਣ ਵੀ ਸਾਡੀ ਕੋਸ਼ਿਸ਼ ਹੈ। ਪਹਿਲਾਂ ਅਸੀਂ ਸ਼੍ਰੋਮਣੀ ਕਮੇਟੀ ਨੂੰ ਮਿਲਾਂਗੇ, ਅੰਮ੍ਰਿਤਸਰ ਵੀ ਜਾਵਾਂਗੇ ਅਸੀਂ, ਉੱਥੇ ਐਸੀ ਐਸਜੀਪੀਸੀ ਦੇ ਪ੍ਰਧਾਨ ਨੂੰ ਮਿਲਾਂਗੇ ਤੇ ਇਹਨਾਂ ਦੇ ਕਮੇਟੀ ਮੈਂਬਰਾਂ ਨੂੰ ਮਿਲਾਂਗੇ। ਜੇ ਸਾਡਾ ਨਾ ਮਸਲਾ ਹੱਲ ਹੋਇਆ, ਉਦੋਂ ਬਾਅਦ ਮਤਲਬ ਅਸੀਂ ਕੋਈ ਛੱਪੜ ਵਗੈਰਾ ਸਾਂਝੀ ਸ਼ਾਮਲਾਟ ਭਰ ਕੇ ਉੱਥੇ ਮਤਲਬ ਆਪਦਾ ਜੁਗਾੜ ਤਿਆਰ ਕਰਕੇ ਜੋ ਵੀ ਗਮੀ ਸ਼ਾਦੀ ਦਾ ਪ੍ਰੋਗਰਾਮ ਹੋਇਆ ਕਰੂ ਉੱਥੇ ਹੋਇਆ।
ਦੇਖੋ ਜੀ, ਲੰਗਰ ਨੂੰ ਨਹੀਂ ਹਟਾ ਰਹੇ। ਜਿਹੜੀ ਕਾਰ ਸੇਵਾ, ਇਹ ਕਾਰ ਸੇਵਾ ਚਾਲੀ ਸਾਲ ਤੋਂ ਚੱਲ ਰਹੀ ਹੈ। ਹੁਣ ਇਸ ਟਾਈਮ ਗੁਰਦੁਆਰਾ ਸਾਹਿਬ ਵਿਖੇ ਕਾਰ ਸੇਵਾ ਦਾ ਕੋਈ ਕੰਮ ਨਹੀਂ ਚੱਲਦਾ। ਜਿਹੜੇ ਗੁਰਦੁਆਰੇ 'ਚ ਕਾਰ ਸੇਵਾ ਦਾ ਕੋਈ ਕੰਮ ਨਹੀਂ ਚੱਲਦਾ, ਉੱਥੇ ਕਾਰ ਸੇਵਾ ਦਾ ਜਿਹੜਾ ਡੇਰਾ ਉਹਨੂੰ ਖਾਲੀ ਕਰਾਉਣਾ ਸ਼੍ਰੋਮਣੀ ਕਮੇਟੀ ਦਾ ਕੰਮ ਆ। ਇਸੇ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਥੋਂ ਦੀ ਕਾਰ ਸੇਵਾ ਬੰਦ ਕੀਤੀ ਆ, ਅੰਤਰਿਮ ਕਮੇਟੀ ਨੇ ਮਤਾ ਕੀਤਾ। ਉਹ ਸੇਵਾ ਬੰਦ ਕਰਨ ਦੇ ਆਧਾਰ ਤੇ ਹੀ ਬਾਬਿਆਂ ਨੂੰ ਕਾਰ ਸੇਵਾ ਦਾ ਡੇਰਾ ਖਾਲੀ ਕਰਨ ਲਈ ਕਿਹਾ ਗਿਆ ਸੀ ਤੇ ਉਸੇ ਆਧਾਰ ਤੇ ਬਾਬੇ ਕਰ ਰਹੇ। ਦੇਖੋ ਜੀ, ਦੋ ਪਾਸੇ ਲੰਗਰ ਚੱਲਦੇ ਨੇ, ਸਾਡਾ ਵੀ ਚੱਲਦਾ, ਬਾਬਿਆਂ ਦਾ ਵੀ ਚੱਲਦਾ। ਜਿਹੜੇ ਬਾਬਿਆਂ ਨਾਲ ਬੰਦੇ ਰਿਲੇਟਡ ਨੇ ਉਹ ਸਾਰੇ ਬਾਬਿਆਂ ਵਾਲੇ ਡੇਰੇ 'ਚ ਲੰਗਰ ਛਕਣ ਚਲੇ ਜਾਂਦੇ ਨੇ। ਜਿਹੜੀ ਆਮ ਸੰਗਤ ਆ ਉਹ ਸਾਡੇ ਕੋਲ ਜਾਂਦੀ ਹੈ।
ਜਿਹੜਾ ਤੁਹਾਡਾ ਲੰਗਰ ਹੈ ਉਹ ਚੌਵੀ ਘੰਟੇ ਚੱਲਦਾ ਹੈ?
ਚੌਵੀ ਘੰਟੇ ਚੱਲਦਾ ਜੀ।
ਜਦੋਂ ਸੰਗਤ ਆਉਂਦੀ ਹੈ ਤੇ ਹਰ ਵਕਤ ਉਹ ਲੰਗਰ ਚੱਲਦਾ, ਪਰ ਪਿੰਡ ਵਾਲਿਆਂ ਦਾ ਕਹਿਣਾ ਵੀ ਉਹ ਕਦੇ ਉਹਨਾਂ ਨੂੰ ਲੰਗਰ ਇੱਥੇ ਮਿਲਦਾ ਨਹੀਂ ਜਦੋਂ ਜਿੰਨਾ ਚਿਰ ਕਿਸੇ ਦਾ।
ਹਾਂਜੀ ਹਾਂਜੀ, ਚੱਲਦਾ ਜੀ। ਦੇਖੋ ਜੀ, ਉਹ ਪਿੰਡ ਵਾਲਿਆਂ ਦਾ ਜਿਹੜਾ ਸੰਬੰਧ ਆ, ਉਹ ਬਾਬਿਆਂ ਦੇ ਡੇਰੇ ਡੇਰੇ ਜਾਂਦੇ ਨੇ, ਡੇਰੇ ਲੰਗਰ ਛਕਦੇ ਨੇ। ਜਿਹੜੇ ਕਾਰ ਸੇਵਾ ਵਾਲੇ ਆਉਂਦੇ ਨੇ, ਮਤਲਬ ਕਾਰ ਸੇਵਾ ਵਾਲਿਆਂ ਦੀ ਸੰਗਤ ਆਉਂਦੀ ਆ, ਉਹ ਸਾਰੀ ਕਾਰ ਸੇਵਾ ਵਾਲੇ ਬਾਬਿਆਂ ਦੇ ਡੇਰੇ 'ਚ ਹੀ ਲੰਗਰ ਛਕਦੀ ਆ।
ਹੁਣ ਜਿਹੜੀ ਸੰਗਤ ਬੈਠੀ ਹੈ ਉਹਨਾਂ ਦਾ ਕਹਿਣਾ ਵੀ ਘੰਟਾ ਹੋ ਗਿਆ ਉਹਨਾਂ ਨੂੰ ਬੈਠਿਆਂ ਨੂੰ, ਲੰਗਰ ਨਹੀਂ ਵਰਤਾਇਆ ਜਾ ਰਿਹਾ।
ਉਹ ਡੇਰੇ 'ਚ ਆਏ ਸੀ ਜੀ, ਡੇਰੇ 'ਚ ਹੀ ਅੱਗੇ ਲੰਗਰ ਛਕਦੇ ਨੇ।
ਪਰ
ਹੁਣ ਡੇਰੇ 'ਚ ਨਹੀਂ ਮਿਲਿਆ ਜਾਂ ਸਾਨੂੰ
ਇਹਨਾਂ ਗਲਤ ਗੱਲ ਹੈ, ਕੁਛ ਮੁਲਾਜ਼ਮ ਇਹਨਾਂ ਦੇ ਨਹੀਂ, ਇਹਨਾਂ ਦੇ ਵੀ ਹੈ ਜਿਹੜੇ ਕਾਰ ਸੇਵਾ ਵਾਲੇ ਬਾਬਿਆਂ ਦੇ ਲੰਗਰ ਦੇ ਵਿੱਚ ਰੈਗੂਲਰ ਦੋ ਚਾਰ ਮਤਲਬ ਮੁਲਾਜ਼ਮ ਰੋਜ਼ਾਨਾ ਹੁਣ ਵੀ ਕਾਰ ਸੇਵਾ ਵਾਲੇ ਬਾਬਿਆਂ ਦੇ ਆਪਣਾ ਲੰਗਰ ਚੋਂ ਪ੍ਰਸ਼ਾਦਾ ਛਕਦੇ।
ਨਹੀਂ ਆਏ ਤਾਂ ਅਸੀਂ ਵੀ ਛਕ ਲਾਂਗੇ, ਸਾਨੂੰ ਕਿਹੜਾ ਕੋਈ ਮਨਾਹੀ ਆ, ਬਾਬਿਆਂ ਨੇ ਸਾਨੂੰ ਕਿਹੜਾ ਮਨਾਹੀ ਕਰੀ ਆ ਕਾਰ।
ਨਹੀਂ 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 ਜਿਹੜਾ ਤੁਸੀਂ ਕਹਿੰਦੇ ਨਾ ਵੀ।
ਇਹ ਆ ਵੀ ਜਿਹੜੀ ਸ਼੍ਰੋਮਣੀ ਕਮੇਟੀ ਹੈ ਇੱਥੋਂ ਕਾਰ ਸੇਵਾ ਵਾਲਿਆਂ ਦਾ ਲੰਗਰ ਚੁਕਾਉਣ ਦੀ ਚੁਕਾ ਰਹੀ ਹੈ ਜੀ। ਇਹਦੇ ਸਬੰਧ 'ਚ ਵੀ ਪਿੰਡ ਵਾਲੇ ਜਿਹੜੇ ਲੋਕ ਇੱਥੇ ਸੇਵਾ ਕਰਦੇ ਆ, ਸ਼ੁਰੂ ਤੋਂ ਮੇਰੇ ਜਨਮ ਤੋਂ ਪਹਿਲਾਂ ਦੀ ਬਾਬਿਆਂ ਦੀ ਇੱਥੇ ਕਾਰ ਸੇਵਾ ਚੱਲਦੀ ਹੈ। ਅਠੱਤੀ ਉਨਤਾਲੀ ਸਾਲ ਦੀ ਮੇਰੀ ਉਮਰ ਆ ਤੇ ਉਦੋਂ ਪਹਿਲਾਂ ਦੀ ਇੱਥੇ ਸੇਵਾ ਚੱਲਦੀ ਆ। ਲੋਕ ਇੱਥੇ ਦਸਵੰਧ ਕੱਢਦੇ ਆ, ਛੇ ਮਹੀਨਿਆਂ ਬਾਅਦ ਇੱਥੇ ਸੇਵਾ ਚਲਾਈ ਜਾਂਦੀ ਹੈ। ਜਦੋਂ ਲੋਕ ਦਸਵੰਧ ਕੱਢਦੇ ਆ ਤਾਂ ਉਹ ਪੈਸੇ ਨਾਲ ਹੀ ਇੱਥੇ ਸੇਵਾ ਚੱਲਦੀ ਹੈ। ਇੱਥੇ ਇੱਕ ਇੱਟ ਤੋਂ ਲੈ ਕੇ ਅੰਤ ਤੱਕ ਜਿੰਨਾ ਇੱਥੇ ਕੁਛ ਬਣਿਆ ਹੈ, ਉਹ ਕਾਰ ਸੇਵਾ ਵਾਲੇ ਬਾਬਿਆਂ ਦੇ ਪੈਸੇ ਨਾਲ, ਲੋਕਾਂ ਦੇ ਪੈਸੇ ਨਾਲ ਬਣਿਆ, ਉਹਨਾਂ ਦੀ ਰਹਿਨੁਮਾਈ ਹੇਠ ਹੀ ਬਣਿਆ। ਤੇ ਹੁਣ ਇਹਨਾਂ ਨੇ ਪਤਾ ਨਹੀਂ ਕੀ ਗੱਲ ਕੀ ਕਾਰਨ ਹੋਇਆ ਵੀ ਉਹਨਾਂ ਦੀ ਸੇਵਾ ਚੁਕਵਾਉਣ ਨੂੰ ਇਹ ਕਹਿੰਦੇ ਆ ਵੀ ਆਪਦਾ ਡੇਰਾ ਇੱਥੋਂ ਚੱਕੋ। ਇਹਦੇ ਸਬੰਧ 'ਚ ਪਿੰਡ ਵਾਲੇ ਲੋਕ ਕਹਿੰਦੇ ਆ ਵੀ ਇੱਥੇ ਡੇਰਾ ਰਹੇ। ਇਹ ਗੱਲ ਇਹਦਾ ਨਾ ਤਾਂ ਇੱਥੇ ਸ਼੍ਰੋਮਣੀ ਕਮੇਟੀ ਜਿਹੜੀ ਐਸ ਜੀ ਪੀ ਸੀ ਹੈ ਕੋਈ ਲੰਗਰ ਚਲਾਉਂਦੀ ਹੈ। ਇਸ ਗੱਲ ਦੀ ਤੁਹਾਡੇ ਸਾਹਮਣੇ ਮੈਨੇਜਰ ਸਾਹਿਬ ਨੇ ਵੀ ਪੁਸ਼ਟੀ ਕਰਤੀ ਵੀ ਸਾਡੇ ਵੀ ਕੁਝ ਮੈਨੇਜਰ ਮੁਲਾਜ਼ਮ ਇੱਥੋਂ ਪ੍ਰਸ਼ਾਦਾ ਛਕਦੇ ਆ, ਤੇ ਫਿਰ ਜੋ ਇਹਦੇ ਐਸ ਜੀ ਪੀ ਸੀ ਦੀ ਰਸਦ ਇਹਨਾਂ ਨੂੰ ਬਿੱਲ 'ਚ ਪੈਂਦੀ ਹੈ ਤੇ ਫਿਰ ਉਹ ਕਿੱਧਰ ਚਲੀ ਜਾਂਦੀ ਹੈ?
ਇਹ ਸ਼ਿਕਾਇਤ ਤੁਸੀਂ ਪਹਿਲਾਂ ਜਿਹੜੀ ਇਹ ਲੰਗਰ ਦੀ ਸ਼ਿਕਾਇਤ ਹੈ ਸ਼੍ਰੋਮਣੀ ਕਮੇਟੀ ਦੇ ਧਿਆਨ 'ਚ ਪਹਿਲਾਂ ਲਿਆਂਦੀ ਹੈ?
ਨਹੀਂ ਜੀ, ਮੈਨੂੰ ਤਾਂ ਸਰਪੰਚ ਬਣੇ ਨੂੰ ਹਜੇ ਦੋ ਮਹੀਨੇ ਹੋਏ ਆ ਤੇ ਇਹ ਪਹਿਲਾ ਹੀ ਮਸਲਾ ਮੇਰੇ।
ਹੁਣ ਇਸ ਮਸਲੇ ਸੰਬੰਧੀ ਤੁਸੀਂ ਕੋਈ ਸ਼੍ਰੋਮਣੀ ਕਮੇਟੀ ਦੇ ਹੈੱਡ ਜਿਹੜੇ ਪ੍ਰਧਾਨ ਸਾਹਿਬ ਜਾਂ ਹੋਰ ਸ਼੍ਰੋਮਣੀ ਕਮੇਟੀ ਦੇ ਕਿਸੇ ਸੀਨੀਅਰ ਮੁਲਾਜ਼ਮ ਨਾਲ ਕੋਈ ਰਾਬਤਾ ਹੋਇਆ ਤੁਹਾਡਾ?
ਨਹੀਂ ਜੀ, ਕੋਈ ਰਾਬਤਾ ਨਹੀਂ ਹੋਇਆ, ਮੈਨੂੰ ਤਾਂ ਪਤਾ ਹੀ ਸੁਬਾਹ ਹੀ ਲੱਗਿਆ ਜੀ।
ਤੇ ਹੁਣ ਇਹ ਜਿਹੜਾ ਜਿਹੜਾ ਸੰਘਰਸ਼ ਇਹ ਕਰ ਰਹੇ ਆ ਪਿੰਡ ਵਾਲੇ, ਇਹ ਹੁਣ ਅੱਗੇ ਤੁਸੀਂ ਇਹਦਾ ਕੀ ਭਵਿੱਖ 'ਚ ਕਰੋ?
ਨਹੀਂ, ਸੰਘਰਸ਼ ਇਹ ਅਸੀਂ ਰੱਖਾਂਗੇ, ਅਸੀਂ ਧਰਨਾ ਲਾਵਾਂਗੇ ਐਸ ਜੀ ਪੀ ਸੀ ਵਿਰੁੱਧ। ਇਹ ਕੋਈ ਗੱਲ ਹੈਗੀ? ਇੱਥੇ ਇਹਨਾਂ ਨੇ ਕੀ ਕਰਿਆ? ਉਹ ਦੇਖੋ ਕਿਵੇਂ ਕੰਧਾਂ 'ਚ ਮੋਰੇ ਨਿਕਲੇ ਪਏ ਆ, ਕੀ ਕੁਛ ਹੈ ਇਹ। ਜਿਹੜੇ ਮੱਸੇ ਰੰਗੜ ਵਾਲੀਆਂ ਜਿਹੜੀਆਂ ਇੱਥੇ ਕਰਤੂਤਾਂ ਹੁੰਦੀਆਂ, ਇਹ ਲੋਕ ਉਹ ਕੰਮ ਇੱਥੇ ਕਰਨਾ ਚਾਹੁੰਦੇ ਆ। ਕਾਰ ਸੇਵਾ ਵਾਲੇ ਬਾਬਿਆਂ ਦਾ ਜੇ ਲੰਗਰ ਰਹਿੰਦਾ ਤਾਂ ਲੋਕ ਇੱਥੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਉਂਦੇ ਆ, ਤੇ ਜੇ ਇੱਥੋਂ ਲੰਗਰ ਚੁਕਾਇਆ ਜਾਂਦਾ ਤਾਂ ਇੱਥੇ ਕਿਸੇ ਨੇ ਵੜਨਾ ਨਹੀਂ। ਇਹ ਆਪਦੀਆਂ ਮਨ ਚਾਹੀਆਂ ਜੋ ਗੱਲਾਂ ਉਹ ਕਰਨਗੇ।
ਨਿਹਾਲ ਸਿੰਘ ਵਾਲਾ ਤੋਂ Jagat Sewak T V ਲਈ ਪ੍ਰਦੀਪ ਸਿੰਘ ਢਿੱਲੋਂ ਦੀ ਰਿਪੋਰਟ।